ਨਵਜੋਤ ਕੌਰ ਸਿੱਧੂ ਦਾ ਇੱਕ ਹੋਰ ਟਵੀਟ ਜਿਸ ਨੇ ਕਾਂਗਰਸ ਦੇ ਵਿੱਚ ਫੇਰ ਹੜਕੰਪ ਮਚਾ ਦਿੱਤਾ, ਅਫੜਾ ਤਫੜੀ ਮਚਾ ਦਿੱਤੀ ਹੈ। ਰਾਜਾ ਵੜਿੰਗ ਤੇ ਸਿੱਧੇ ਨਿਸ਼ਾਨੇ ਜਿਹੜੇ ਨੇ ਨਵਜੋਤ ਕੌਰ ਸਿੱਧੂ ਨੇ ਸਾਧੇ ਨੇ। ਇੱਕ ਪਾਸੇ ਤਾਂ ਕਾਂਗਰਸ ਮਿਸ਼ਨ ਦੋ ਹਜ਼ਾਰ ਸਤਾਈ ਚਲਾ ਰਹੀ ਹੈ, ਪਰ ਉਸ ਤੋਂ ਪਹਿਲਾਂ, ਮਿਸ਼ਨ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਦੋ ਹਜ਼ਾਰ ਪੱਚੀ ਦੇ ਵਿੱਚ ਨਵਜੋਤ ਕੌਰ ਸਿੱਧੂ ਨੇ ਕਾਂਗਰਸ ਦੇ ਵਿੱਚ ਜਿਹੜੇ ਆ ਉਹ ਖਿਲਾਰੇ ਪਾ ਦਿੱਤੇ ਨੇ। ਸਭ ਤੋਂ ਪਹਿਲਾਂ ਇਸ ਦੀ ਸ਼ੁਰੂਆਤ ਉਦੋਂ ਹੋਈ ਸੀ ਜਦੋਂ ਨਵਜੋਤ ਕੌਰ ਸਿੱਧੂ ਤੋਂ ਪੁੱਛਿਆ ਗਿਆ ਸੀਗਾ ਕਿ ਨਵਜੋਤ ਸਿੰਘ ਸਿੱਧੂ ਕਦੋਂ ਸਿਆਸਤ ਦੇ ਵਿੱਚ ਸਰਗਰਮ ਹੋਣਗੇ, ਤਾਂ ਉਦੋਂ ਮੈਡਮ ਸਿੱਧੂ ਨੇ ਕਿਹਾ ਸੀ ਕਿ ਨਵਜੋਤ ਸਿੰਘ ਸਿੱਧੂ ਉਦੋਂ ਸਿਆਸਤ ਸਰਗਰਮ ਹੋਣਗੇ ਜਦੋਂ ਉਹਨਾਂ ਨੂੰ ਸੀਐਮ ਚਿਹਰਾ ਐਲਾਨਿਆ ਜਾਏਗਾ। ਪਰ ਨਾਲ ਹੀ ਉਹਨਾਂ ਨੇ ਇਹ ਵੀ ਕਹਿ ਦਿੱਤਾ ਸੀਗਾ ਕਿ ਉਹਨਾਂ ਦੇ ਕੋਲ ਪੰਜ ਸੌ ਕਰੋੜ ਰੁਪਈਆ ਕਿਸੇ ਨੂੰ ਦੇਣ ਲਈ ਨਹੀਂ ਹੈਗਾ। ਤਾਂ ਉਸ ਤੋਂ ਬਾਅਦ ਇਹ ਸਾਰੀ ਜਿਹੜੀ ਹੈ ਉਹ ਸਿਆਸਤ ਜਿਹੜੀ ਹੈ ਗਰਮਾ ਗਈ ਸੀ ਕਿ ਨਵਜੋਤ ਕੌਰ ਸਿੱਧੂ ਨੇ ਕਾਂਗਰਸ ਤੇ ਇਲਜ਼ਾਮ ਲਗਾਏ ਨੇ ਕਿ ਕਾਂਗਰਸ ਦੇ ਵਿੱਚ ਪੈਸੇ ਲੈ ਕੇ ਟਿਕਟਾਂ ਜਿਹੜੀਆਂ ਨੇ ਵੰਡੀਆਂ ਜਾਂਦੀਆਂ ਨੇ, ਸੀਟਾਂ ਦਿੱਤੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਸੁਨੀਲ ਜਾਖੜ ਨੇ ਵੀ ਇਸ ਤੇ ਜਿਹੜੀ ਹੈ ਉਹ ਚੁਟਕੀ ਲਈ ਅਤੇ ਕਿਹਾ ਕਿ ਕਾਂਗਰਸ ਦੇ ਵਿੱਚ ਬਹੁਤ ਵੱਡੇ ਡਾਕੂ ਬੈਠੇ ਨੇ ਜਿਹੜੇ ਕਾਂਗਰਸ ਨੂੰ ਖਾ ਰਹੇ ਨੇ ਅਤੇ ਉੱਠਣ ਨਹੀਂ ਦੇ ਰਹੇ। ਉਸ ਤੋਂ ਬਾਅਦ ਰਾਜਾ ਵੜਿੰਗ ਨੇ ਬਤੌਰ ਆਪਣੀ ਪ੍ਰਧਾਨਗੀ ਦਾ ਇਸਤੇਮਾਲ ਕਰਦੇ ਹੋਏ ਨਵਜੋਤ ਕੌਰ ਸਿੱਧੂ ਨੂੰ ਕਾਂਗਰਸ ਪਾਰਟੀ ਦੀ ਮੈਂਬਰਸ਼ਿਪ ਤੋਂ ਸਸਪੈਂਡ ਕਰ ਦਿੱਤਾ ਸੀ, ਜਿਸ ਤੋਂ ਬਾਅਦ ਇਹ ਸਾਰਾ ਭੰਬਲ ਭੂਸਾ ਜਿਹੜਾ ਆ ਉਹ ਹੋਰ ਵੱਧ ਗਿਆ, ਇਹ ਸਾਰਾ ਵਿਵਾਦ ਜਿਹੜਾ ਆ ਹੋਰ ਵੱਧ ਗਿਆ। ਨਵਜੋਤ ਕੌਰ ਸਿੱਧੂ ਨੇ ਦੁਬਾਰਾ ਤੋਂ ਇੱਕ ਟਵੀਟ ਕੀਤਾ ਕਿਉਂਕਿ ਕੱਲ ਨਵਜੋਤ ਸਿੰਘ ਸਿੱਧੂ ਦੇ ਪਰਿਵਾਰ ਦੇ ਬਹੁਤ ਕਰੀਬੀ ਮਿੱਠੂ ਮਦਾਨ ਨੇ, ਉਹਨਾਂ ਨੇ ਵੀ ਸਿੱਧੂ ਪਰਿਵਾਰ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਤੇ ਉਸ ਦੇ ਵਿੱਚ ਨਵਜੋਤ ਕੌਰ ਸਿੱਧੂ ਨੇ ਇਹ ਵੀ ਕਿਹਾ, ਉਹਨਾਂ ਨੂੰ ਮਿੱਠੂ ਮਦਾਨ ਨੂੰ ਲੀਗਲ ਨੋਟਿਸ ਵੀ ਜਿਹੜਾ ਆ ਨਵਜੋਤ ਕੌਰ ਸਿੱਧੂ ਨੇ ਭੇਜਿਆ ਤੇ ਅੱਜ ਟਵੀਟ ਕਰਕੇ ਰਾਜਾ ਵੜਿੰਗ ਤੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਤੋਂ ਸਵਾਲ ਕੀਤਾ ਗਿਆ ਕਿ ਤੁਸੀਂ ਆਪਣੀ ਕਨਸਟੀਟੂਐਂਸੀ ਦੇ ਵਿੱਚ ਦੋ ਵਾਰੀ ਕਿਸ ਤਰ੍ਹਾਂ ਹਾਰੇ, ਤੁਸੀਂ ਸਿਰਫ ਕਾਂਗਰਸ ਪਾਰਟੀ ਨੂੰ ਖਿਲਾਰ ਰਹੇ ਹੋ, ਤੁਸੀਂ ਕਾਂਗਰਸ ਪਾਰਟੀ ਦਾ ਚੰਗਾ ਨਹੀਂ ਚਾਹ ਰਹੇ। ਕਾਂਗਰਸ ਪਾਰਟੀ ਨੂੰ ਹੁਣ ਲੋੜ ਹੈ ਕਿ ਤੁਹਾਡੇ ਵਰਗੇ ਬੰਦਿਆਂ ਤੋਂ ਕਾਂਗਰਸ ਪਾਰਟੀ ਦੂਰੀ ਬਣਾਏ ਅਤੇ ਜਿਹੜੇ ਲੋਕ ਕਾਂਗਰਸ ਦੇ ਵਾਸਤੇ ਬੋਲਦੇ ਨੇ, ਕੰਮ ਕਰਦੇ ਨੇ, ਤੁਸੀਂ ਉਹਨਾਂ ਨੂੰ ਕੰਮ ਕਰਨ ਨਹੀਂ ਦਿੰਦੇ। ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਜਿਹੜਾ ਮੇਰਾ ਬਿਆਨ ਆ ਤੁਸੀਂ ਉਸ ਨੂੰ ਗਲਤ ਢੰਗ ਦੇ ਨਾਲ ਲਿਆ, ਉਸ ਦੇ ਵਿੱਚ ਮੈਂ ਕਿਹਾ ਸੀ ਸਾਡੇ ਕੋਲ ਚੋਣ ਲੜਨ ਦੇ ਵਾਸਤੇ ਪੰਜ ਸੌ ਕਰੋੜ ਨਹੀਂ ਹੈਗਾ। ਉਸ ਤੋਂ ਬਾਅਦ ਨਵਜੋਤ ਕੌਰ ਸਿੱਧੂ ਇਹ ਵੀ ਕਹਿ ਰਹੇ ਨੇ ਕਿ ਤੁਸੀਂ ਉਹਨਾਂ ਲੋਕਾਂ ਦਾ ਸਾਥ ਦੇ ਰਹੇ ਹੋ ਜਿਨ੍ਹਾਂ ਦੇ ਉੱਤੇ, ਜਿਨ੍ਹਾਂ ਦੇ ਸਿਰ ਤੇ ਚੈੱਕ ਬਾਉਂਸਿੰਗ ਦੇ ਕੇਸ ਚੱਲ ਰਹੇ ਨੇ। ਦੁਸਹਿਰੇ ਮੇਲੇ ਦੀ ਗੱਲ ਕੀਤੀ, ਜੋ ਫਾਟਕਾ ਦੇ ਦੁਸਹਿਰਾ ਮੇਲੇ ਦਾ ਇੱਕ ਬਹੁਤ ਵੱਡਾ ਕਾਂਡ ਹੋਇਆ ਸੀਗਾ ਦੋ ਹਜ਼ਾਰ, ਜਦੋਂ ਕੈਪਟਨ ਅਮਰਿੰਦਰ ਮੁੱਖ ਮੰਤਰੀ ਸੀ ਤਾਂ ਉਦੋਂ ਦੁਸਹਿਰਾ ਚੱਲ ਰਿਹਾ ਸੀਗਾ ਅੰਮ੍ਰਿਤਸਰ ਦੇ ਵਿੱਚ ਤੇ ਰੇਲ ਗੱਡੀ ਨੇ ਕਾਫੀ ਲੋਕਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ ਸੀ। ਤਾਂ ਉਸ ਤੇ ਦੋਸ਼ੀ ਮਿੱਠੂ ਮਦਾਨ ਦੇ ਵਾਸਤੇ ਵੀ ਨਵਜੋਤ ਕੌਰ ਸਿੱਧੂ ਇਸ ਦੇ ਵਿੱਚ ਕਹਿ ਰਹੇ ਨੇ ਕਿ ਵੀ ਉਹ ਤਾਂ ਜਲਦੀ ਇਸ ਕੇਸ ਦੇ ਵਿੱਚ ਅਰੈਸਟ ਹੋਣ ਵਾਲਾ, ਉਸ ਤੇ ਪਹਿਲਾਂ ਹੀ ਚੈੱਕ ਬਾਉਂਸਿੰਗ ਦੇ ਕੇਸ ਚੱਲ ਰਹੇ ਨੇ ਤੇ ਉਹ ਤੁਹਾਡਾ ਟਾਊਟ ਹੈ। ਟਾਊਟ ਸ਼ਬਦ ਜਿਹੜਾ ਹੈ ਉਹ ਨਵਜੋਤ ਕੌਰ ਸਿੱਧੂ ਨੇ ਆਪਣੀ ਉਸ ਦੇ ਵਿੱਚ ਪੋਸਟ ਦੇ ਵਿੱਚ ਵਰਤਿਆ। ਰਾਜਾ ਵੜਿੰਗ ਨੂੰ ਕਿਹਾ ਕਿ ਤੁਸੀਂ ਆਪਣੇ ਟਾਊਟਸ ਦੇ ਨਾਲ ਤੁਸੀਂ ਨੁਕਸਾਨ ਕਰ ਰਹੇ ਹੋ ਤੇ ਸਾਰੇ ਪੰਜ ਐਮਐਲਏਆਂ ਨੇ ਉਸ ਨੂੰ ਪ੍ਰਧਾਨ ਦੀ ਬਣਾਉਣ ਤੋਂ, ਜ਼ਿਲ੍ਹਾ ਜ਼ਿਲ੍ਹਾ ਪ੍ਰਧਾਨ ਬਣਾਉਣ ਤੋਂ ਮਨਾ ਕੀਤਾ ਸੀ, ਪਰ ਫਿਰ ਵੀ ਤੁਸੀਂ ਉਸ ਨੂੰ ਆਪਣਾ ਪ੍ਰਧਾਨ ਬਣਾਇਆ, ਭਾਰੀ ਵਿਰੋਧ ਦੇ ਬਾਅਦ ਚ ਵੀ ਬਣਾਇਆ ਵੀ ਤੁਸੀਂ ਸਿੱਧੂ ਪਰਿਵਾਰ ਦੇ ਖਿਲਾਫ ਇੱਕ ਬੰਦੇ ਨੂੰ ਖੜਾ ਕਰਨਾ ਚਾਹੁੰਦੇ ਸੀ। ਤਾਂ ਇਹ ਸਾਰਾ ਕੁਝ ਨਵਜੋਤ ਕੌਰ ਸਿੱਧੂ ਨੇ ਟਵਿੱਟਰ ਤੇ ਟਵੀਟ ਕਰਕੇ ਇਹ ਕਿਹਾ ਤੇ ਰਾਜਾ ਵੜਿੰਗ ਤੇ ਨਿਸ਼ਾਨੇ ਸਾਧੇ ਨੇ। ਤਾਂ ਕਾਂਗਰਸ ਦੇ ਵਿੱਚ ਹੋਰ ਖਿਲਾਰਾ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ। ਕਿੱਥੇ ਕਾਂਗਰਸ ਨੂੰ ਲੋੜ ਸੀ ਕਿ ਦੋ ਹਜ਼ਾਰ ਸਤਾਈ ਦੇ ਵਾਸਤੇ ਆਪਣਾ ਸਾਰਾ ਲਾਮ ਲਸ਼ਕਰ ਇਕੱਠਾ ਕਰਕੇ ਮੈਦਾਨ ਦੇ ਵਿੱਚ ਉਤਰੇ, ਲੋਕਾਂ ਨੂੰ ਵਿਜ਼ਨ ਦਿਖਾਵੇ ਕਿ ਅਸੀਂ ਪੰਜਾਬ ਦੇ ਵਾਸਤੇ ਕੀ ਕਰ ਸਕਦੇ ਹਾਂ, ਪਰ ਕਾਂਗਰਸ ਜਿਹੜਾ ਆ ਆਪਣੇ ਹੀ ਕਾਟੋ ਕਲੇਸ਼ ਦੇ ਵਿੱਚ ਪੈ ਚੁੱਕੀ ਹੈ। ਪਿਛਲੀ ਵਾਰੀ ਵੀ ਜਦੋਂ ਆਮ ਆਦਮੀ ਪਾਰਟੀ ਸੱਤਾ ਧਿਰ ਦੇ ਵਿੱਚ ਆਈ ਸੀ ਤਾਂ ਉਦੋਂ ਵੀ ਕਾਂਗਰਸ ਦੇ ਕਾਟੋ ਕਲੇਸ਼ ਨੇ ਹੀ ਕਾਂਗਰਸ ਨੂੰ ਹਾਰ ਜਿਹੜੀ ਆ ਦਵਾਈ ਸੀ, ਕਾਂਗਰਸ ਨੂੰ ਮੂੰਹ ਦੀ ਖਾਣੀ ਪਈ ਸੀ। ਤਾਂ ਹੁਣ ਫੇਰ ਨਵਜੋਤ ਕੌਰ ਸਿੱਧੂ ਜਿਹੜੇ ਨੇ ਉਹ ਸਰਗਰਮ ਹੋਏ ਹੋਏ ਨੇ ਤੇ ਕਾਂਗਰਸ ਦੇ ਵਿੱਚ ਜਿਹੜੇ ਲਗਾਤਾਰ ਖਿਲਾਰੇ ਜਿਹੜੇ ਨੇ ਉਹ ਪੈਂਦੇ ਨਜ਼ਰ ਆ ਰਹੇ ਨੇ। ਤਾਂ ਹੋਰ ਅਪਡੇਟਸ ਸਾਨੂੰ ਜ਼ਰੂਰ। ਲੁਧਿਆਣਾ ਤੋਂ ਸਨਮਜੀਤ ਸਿੰਘ, Jan Hetaishi, ਧੰਨਵਾਦ।